ਲਓ ਜੀ, ਅੱਜ ਆਪਾਂ ਆਏ ਸੀਗੇ ਫਾਰਮ ਤੇ। ਵੱਛੀਆਂ ਕਿੰਨੀਆਂ ਦੇ ਸਿੰਗ ਦਾਗਣੇ ਬਾਈ? ਪੰਜਾਂ ਦੇ ਸਿੰਗ ਦਾਗਣੇ ਆ। ਦੋ ਤਾਂ ਆਹ ਇੰਜੈਕਸ਼ਨ ਲਾ ਕੇ ਸਵਾਤੀਆਂ ਸੀਗੀਆਂ ਤੇ ਆਹ ਚੇਲਾ ਕਰ ਲਿਆ ਤਿਆਰ ਆਪਾਂ, ਭਗਵਾਨ ਸਿੰਘ। ਤੇ ਡੀਹੋਰਨਿੰਗ ਇਹ ਕਰ ਰਿਹਾ ਆਪ ਹੀ, ਕਹਿੰਦਾ ਬਾਈ ਮੈਂ ਸਿੱਖਣੀ ਹੈ। ਮੈਂ ਕਿਹਾ ਵੀ ਤੂੰ ਸਿੱਖ ਲੈ, ਅਗਲੀ ਵਾਰ ਕਹਿੰਦਾ ਮੈਂ ਆਪੇ ਹੀ ਕਰ ਲਿਆ ਕਰੂੰਗਾ। ਦਿਖਾਉਣੇ ਆ ਤੁਹਾਨੂੰ ਡੀਵਾਰਮਿੰਗ ਕਰਦਾ ਇਹ। ਕੰਮ ਤਾਂ ਘੈਂਟ ਕਰ ਲੈਂਦਾ ਯਾਰ।
ਬੰਦੇ ਹੀ ਘੈਂਟ ਆ ਨਾ।
ਚੰਗੀ ਤਰ੍ਹਾਂ ਥੱਲੇ ਤੱਕ ਜਾਣ ਦੇ, ਜਦੋਂ ਇਹ ਥੱਲੇ ਤੱਕ ਹੱਡ ਆ ਗਿਆ ਪੋਪੜੀ ਖੋਪੜੀ ਜੀ, ਬਸ ਸੈੱਟ ਹੈ।
ਜਾ ਵੜਿਆ। ਹੂੰ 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 ਹੂੰ
ਹੁਣ ਥੋੜੀਆਂ ਸਾਈਡਾਂ ਰਾਉਂਡ ਕਰ ਦੇ, ਗੋਲ ਕਰ ਦੇ। ਇਹ ਸਭ ਤੋਂ ਛੋਟੀ ਵੱਛੀ ਸੀ ਆਪਣੀ, ਤੇ ਇਹਦਾ ਸਭ ਤੋਂ ਛੋਟੀ ਵੱਛੀ ਸੀ ਤੇ ਉਹਦਾ ਜਿਹੜਾ ਸਿੰਗ ਦਾਗਣ ਦਾ ਟਾਈਮ ਸਭ ਤੋਂ ਪਹਿਲਾਂ ਆਇਆ।
ਹੂੰ।
ਤੇ ਚਾਰ ਵੱਛੀਆਂ ਉਧਰਲੇ ਪਾਸੇ ਬੈਠੀਆਂ, ਉਹਨਾਂ ਦੇ ਸਿੰਗ ਜਾਣੀ ਕਿ ਕਾਫੀ ਵੱਡੇ ਨਿਕਲੇ ਆ। ਥੋੜਾ ਜਿਹਾ ਕੰਮ ਧੰਦਿਆਂ 'ਚ ਅਸੀਂ ਹੋ ਗਏ ਲੇਟ, ਤੇ ਡਿਵਾਰਮਿੰਗ ਕਰਨੀ ਇਹਨੂੰ ਸਿਖਾਤੀ। ਤੇ AI ਅਸੀਂ ਇਕੱਠੇ ਸਿੱਖ ਕੇ ਆਏ ਸੀ NDDB Jalandhar ਤੋਂ, AI ਵੀ ਕਰ ਲੈਂਦਾ ਇਹ। ਤੇ ਦਵਾਈ ਦੂਈ ਰੱਖਣੀ, AI ਕਰਨੀ, ਇੰਜੈਕਸ਼ਨ ਲਾਉਣੇ, ਡਰਿੱਪਾਂ ਲਾਉਣੀਆਂ, ਸਾਰਾ ਕੰਮ ਇਹਨੂੰ ਸਿਖਾਤਾ। ਤੇ ਉਹ ਤੋਂ ਬਾਅਦ ਹੁਣ ਇਹ ਪਸ਼ੂ ਪਸ਼ੂ ਸਵਾਉਣੇ ਵੀ ਇਹ ਆਪੇ ਆਪ ਹੀ ਕਰ ਲੈਂਦਾ। ਤੇ PD ਕਰਨੀ ਉਹ ਵੀ ਇਹਨੂੰ ਸਿਖਾਤੀ। 60 ਦਿਨਾਂ ਦੀ, 90 ਦਿਨਾਂ ਦੀ PD ਆਰਾਮ ਨਾਲ ਕਰ ਲੈਂਦਾ ਆਪਦੇ ਫਾਰਮ ਤੇ। ਤੇ 6 ਵੱਛੀਆਂ ਦੇ ਅੱਜ ਆਪਾਂ ਸਿੰਗ ਦਾਗਣੇ ਆ। ਦੋ ਵੱਛੀਆਂ ਦੇ ਸਿੰਗ ਇੰਚ ਇੰਚ ਨਿਕਲੇ ਹੋਏ ਆ, ਕਾਫੀ ਵੱਡੇ ਹੋਏ ਹੋਏ ਆ। ਉਹ ਜਿਹੜੇ ਸਿੰਗ ਆ ਆਪਾਂ ਮੋਟਰਸਾਈਕਲ ਦੀ ਤਾਰ ਦੇ ਨਾਲ ਵੱਢ ਕੇ ਜੜ ਦੇ ਵਿੱਚੋਂ ਫੇਰ ਦਾਗਾਂਗੇ। ਤੇ ਜਿਹੜੀਆਂ ਇੰਜੈਕਸ਼ਨ ਲਾ ਕੇ ਬੇਹੋਸ਼ ਕੀਤੇ ਆ, ਡੈਲਾਜਨ ਲਾਤਾ ਇਹਨਾਂ ਦੇ, ਬੇਹੋਸ਼ ਹੋ ਗਈਆਂ ਸਾਰੀਆਂ। ਤੇ ਇੱਧਰ ਸਾਡੀਆਂ ਇਹ ਜਿਹੜੀਆਂ ਕਿੱਲੀਆਂ ਇਹ ਗਰਮ ਹੋਈ ਜਾਂਦੀਆਂ, ਕਿੱਲੀਆਂ ਦੇ ਨਾਲ ਦਾਗ ਦਿੰਦੇ ਕਿਸਾਨ ਵੀਰੋ। ਤੇ ਬਾਕੀ ਆਪਣਾ ਕੈਮੀਕਲ ਨਾਲ ਵੀ ਦਾਗੇ ਜਾਂਦੇ ਆ, ਤੇਜ਼ਾਬ ਨਾਲ ਵੀ, ਪਰ ਉਹ ਛੋਟੇ ਸਿੰਗ ਦਾਗੇ ਜਾਂਦੇ ਆ। ਜੇਕਰ ਵੱਡੇ ਹੋ ਜਾਣ ਤਾਂ ਉਹ ਦਾਗਣੇ ਔਖੇ ਹੋ ਜਾਂਦੇ ਆ। ਆਪਾਂ ਨੂੰ ਇਹ ਜਿਹੜਾ ਇਹ ਸਿਸਟਮ ਆਪਾਂ ਨੂੰ ਵਧੀਆ ਲੱਗਦਾ ਵੀ ਸਿਲੰਡਰ ਤੇ ਕਿੱਲੀਆਂ ਆਪਣੇ ਕੋਲੇ ਆਪਦੀ ਇਹ ਗੰਨ ਹੈ, ਇਹਦੇ ਨਾਲ ਤੱਤੀਆਂ ਕਰ ਲਈਦੀਆਂ। ਦਾਗੀ ਜਾਂਦਾ ਆਪਣਾ ਚੇਲਾ ਸਿੰਗ ਵੱਛੀਆਂ ਦੇ, ਤੇ ਨਾਲ ਇਹਨੂੰ ਪਤਾ ਲੱਗ ਜੂ ਕਿਵੇਂ ਕਿਵੇਂ ਦਾਗਣੇ ਆ, ਕਿਹੜਾ ਇੰਜੈਕਸ਼ਨ ਲਾਉਣਾ। ਤੇ ਕਿਸਾਨ ਵੀਰੋ, ਜਿਹੜੇ ਸਿੰਗ ਹੈ ਇਹ ਸਾਰੀਆਂ ਵੱਛੀਆਂ ਦੇ ਆਪਾਂ ਨੂੰ ਦਾਗਣੇ ਚਾਹੀਦੇ ਆ। ਹੋ ਸਕਦਾ ਕੱਟੀਆਂ ਦੇ ਸਿੰਗ ਵੀ ਦਾਗ ਦਿਆ ਕਰੋ, ਕਿਉਂਕਿ ਜਿਹੜੇ ਵੀਰ ਮੱਝਾਂ ਪਾਲਦੇ ਆ ਤਕਰੀਬਨ ਜ਼ਿਆਦਾਤਰ ਅਗਲਾ ਕਹਿੰਦਾ ਕਿ ਮੱਝਾਂ ਦੀ ਜਿਹੜੀ ਸ਼ਾਨ ਹੈ ਉਹ ਸਿੰਗਾਂ ਦੇ ਨਾਲ ਹੁੰਦੀ ਹੈ।
ਪਰ ਜੇਕਰ ਤੁਸੀਂ ਇਦਾਂ ਦੇ ਲੌਕ ਲਾਉਣੇ ਆ ਤਾਂ ਮੱਝਾਂ ਇਹਨਾਂ ਦੇ ਵਿੱਚ ਕਾਮਯਾਬ ਨਹੀਂ ਹੈਗੀਆਂ, ਕਿਉਂਕਿ ਮੱਝਾਂ ਦੇ ਸਿੰਗ ਵਿੱਚ ਵਗੈਰਾ ਨਾ ਲੋਕਾਂ ਦੇ ਵਿੱਚ ਅੜ ਜਾਂਦੇ ਆ ਤੇ ਗਾਈਆਂ ਦੇ ਸਿੰਗ ਨਹੀਂ ਹੁੰਦੇ, ਕਰਕੇ ਲੌਕ ਬਹੁਤ ਇੱਥੇ ਕਾਮਯਾਬ ਹੈ। ਜੇਕਰ ਤੁਹਾਡੇ ਕੋਲ ਮੱਝਾਂ ਦਾ ਫਾਰਮ ਹੈ, ਸਿੰਗ ਦਾਗੇ ਹੋਣ ਤਾਂ ਇਹ ਲੌਕ ਉਹਨਾਂ ਤੇ ਵੀ ਕਾਮਯਾਬ ਹੈ। ਬਾਕੀ ਕਿਸਾਨ ਵੀਰੋ, ਜਿਹੜਾ ਸਿੰਗ ਦਾਗਣ ਦਾ ਮਤਲਬ ਇਹ ਹੈ ਕਿ ਜਾਨਵਰ ਜਿਹੜੇ ਦੇ ਸਿੰਗ ਹੈ ਬਹੁਤ ਤਿੱਖੇ ਨਿਕਲਦੇ ਆ, ਤੇ ਜਦੋਂ ਸਿੰਗ ਇਹ ਜਾਨਵਰ ਆਪਸ ਵਿੱਚ ਕੋਈ ਕਈ ਵਾਰ ਅਗਰੈਸਿਵ ਹੋ ਜਾਂਦੇ ਆ, ਲੜ ਪੈਂਦੇ ਆ, ਤਾਂ ਉਦੋਂ ਇਹ ਇੱਕ ਦੂਜੇ ਦੇ ਫਿਰ ਜਦੋਂ ਚੋਟ ਕਰਦੇ ਆ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਂਦਾ। ਜਾਂ ਕਈ ਵਾਰੀ ਪਸ਼ੂ ਹੀਟ ਦੇ ਵਿੱਚ ਹੁੰਦਾ ਜਾਂ ਵੈਸੇ ਅਗਰੈਸਿਵ ਹੋਇਆ ਹੁੰਦਾ, ਤਾਂ ਉਦੋਂ ਇਹ ਪਸ਼ੂ ਜਾਂ ਆਪਣੇ ਮਾਲਕ ਦੇ ਵੀ ਇਹ ਹਿੱਟ ਕਰ ਦਿੰਦਾ। ਇਸ ਕਰਕੇ ਸਿੰਗ ਦਾਗਣਾ ਬਹੁਤ ਜ਼ਰੂਰੀ ਹੈ। ਇੱਕ ਹੋਰ ਕਿਸਾਨ ਵੀਰੋ, ਜਿਹੜਾ 500, 700, 1000 ਪਸ਼ੂਆਂ ਦੇ ਪਿੱਛੇ ਇੱਕ ਅੱਧੇ ਪਸ਼ੂ ਨੂੰ ਸਿੰਗਾਂ ਦਾ ਕੈਂਸਰ ਹੁੰਦਾ, ਡੀਹੋਰਨਿੰਗ ਜਿਹੜੇ ਆਪਾਂ ਕਰਦੇ ਹਾਂ, ਕਈ ਵਾਰ ਸਿੰਗਾਂ ਦਾ ਕੈਂਸਰ ਵੀ ਹੋ ਜਾਂਦਾ। ਜੇਕਰ ਆਪਣੇ ਸਿੰਗ ਦਾਗੇ ਹੋਣਗੇ ਤਾਂ ਉਹਨਾਂ ਕੈਂਸਰ ਤੋਂ ਮੁਕਤ ਹੋਇਆ ਜਾ ਸਕਦਾ, ਬਚਿਆ ਜਾ ਸਕਦਾ। ਸਿੰਗ ਦਾਗਣੇ ਬਹੁਤ ਜ਼ਰੂਰੀ ਹੈ। ਸਾਰੇ ਫਾਰਮ ਦੇ ਉੱਤੇ ਆਪਣੇ ਟਾਈਮ ਨਾਲ ਸਿੰਗ ਦਾਗਿਆ ਕਰੋ, ਵੱਡੀਆਂ ਵੱਛੀਆਂ ਨਾ ਕਰਿਆ ਕਰੋ, ਕਿਉਂਕਿ ਜਿਹੜੀ ਬਿਊਟੀ, ਫੇਸ ਦੀ ਬਿਊਟੀ ਹੁੰਦੀ ਹੈ, ਉਹਦਾ ਫਰਕ ਪੈ ਜਾਂਦਾ। ਜੇਕਰ ਵੱਛੀ ਵੱਡੀ ਹੋ ਕੇ ਆਪਾਂ ਸਿੰਗ ਦਾਗਦੇ ਹਾਂ, ਇੱਕ ਤਾਂ ਉਹਨੂੰ ਜਿਹੜੇ ਸਿੰਗ ਵੱਢ ਕੱਟ ਕੇ ਆਪਾਂ ਨੂੰ ਦਾਗਣੇ ਪੈਂਦੇ ਆ, ਫੇਸ ਦੀ ਬਿਊਟੀ ਖਰਾਬ ਹੋ ਜਾਂਦੀ ਹੈ। ਛੋਟੀਆਂ ਵੱਛੀਆਂ ਦੇ ਸਿੰਗ ਦਾਗਣੇ ਹੀ ਜ਼ਰੂਰੀ ਹੁੰਦੇ ਆ। ਬਾਕੀ ਹੌਰਨ ਦਾ ਕੈਂਸਰ ਤੋਂ ਬਚਿਆ ਜਾਂਦਾ ਹੈ, ਹਿੱਟ ਨਹੀਂ ਕਰਦੇ ਪਸ਼ੂ, ਕਾਫੀ ਇਸ ਚੀਜ਼ ਦੇ ਫਾਇਦੇ ਆ। ਗਾਈਆਂ ਦੀ ਜਿਹੜੀ ਮਾਰਕੀਟ ਦੇ ਵਿੱਚ ਗਾਈਆਂ ਆਪਾਂ ਸੇਲ ਕਰਨੀਆਂ ਹੁੰਦੀਆਂ, ਉਸ ਤੇ ਬਹੁਤ ਇਫੈਕਟ ਪੈਂਦਾ। ਜੇਕਰ ਸਿੰਗਾਂ ਵਾਲੀ ਹੁੰਦੀ ਹੈ ਤਾਂ ਕੀਮਤ ਤੇ ਬਹੁਤ ਫਰਕ ਪੈਂਦਾ। ਤੇ ਬਾਕੀ ਵੱਛੀਆਂ ਦਿਖਾਉਂਦੇ ਤੁਹਾਨੂੰ, ਉਧਰ ਫਿਰਦੀਆਂ ਆਪਣੇ ਫਾਰਮ ਦੇ ਉੱਤੇ। ਆਪਣੇ ਵੀਰੇ ਦਾ ਫਾਰਮ ਆ ਇਹ, ਇਕੱਠੇ ਅਸੀਂ ਟ੍ਰੇਨਿੰਗ ਕਰਕੇ ਆਏ ਸੀਗੇ ਤੇ ਹੁਣ ਵਧੀਆ ਫਾਰਮ ਕੀਤਾ ਹੋਇਆ। ਇੱਧਰ ਉਹ ਡ੍ਰਿਫਟਰ ਬੁੱਲ ਦੀ ਵੱਛੀ ਬੈਠੀ ਹੈ ਵੱਡੀ, PDFA ਸੀਮਨ ਦੀਆਂ ਤਿੰਨੇ ਵੱਛੀਆਂ, ਤਿੰਨੇ ਵੱਛੀਆਂ ਇਹਨਾਂ ਦੇ ਸਿੰਗ ਦਾਗਣੇ ਆ ਤੇ ਦੋ ਉਧਰ ਅਸੀਂ ਬੇਹੋਸ਼ ਕਰਤੀਆਂ, ਪੰਜਾਂ ਦੇ ਸਿੰਗ ਦਾਗਣੇ ਆ। ਤੇ ਵਧੀਆ ਫਾਰਮ ਬਾਈ ਨੇ ਤਿਆਰ ਕੀਤਾ। ਫਾਰਮ ਦੇ ਉੱਪਰ ਸਾਈਲੇਜ ਵਗੈਰਾ ਮਿਕਸ ਕਰਕੇ ਰੱਖਿਆ ਪਿਆ, ਸ਼ਾਮ ਦਾ ਕੰਮ ਨਿਬੇੜਿਆ ਪਿਆ। ਉਸ ਤੋਂ ਬਾਅਦ ਬਸ ਲੌਕ ਹੀ ਖੋਲ੍ਹਣੇ ਆ ਤੇ ਸ਼ਾਮ ਨੂੰ ਇਹਨਾਂ ਨੇ ਆਪਣਾ ਚਾਰਾ ਵਗੈਰਾ ਜਿਹੜੀ ਫੀਡਿੰਗ ਹੈ ਇੱਥੇ ਇਹਨੇ ਕਰਵਾ ਦੇਣੀ ਹੈ। ਤੇ ਇੱਕ ਅਲਸੇਸ਼ਨ ਫੀਮੇਲ ਡੌਗ ਵੀ ਰੱਖੀ ਹੋਈ ਹੈ, ਜਿਹੜੀ ਕਿ ਫਾਰਮ ਦੇ ਉੱਤੇ ਬਹੁਤ ਜ਼ਰੂਰੀ ਹੈ, ਕਿਉਂਕਿ ਬਾਈ ਦੇ ਫਾਰਮ ਦੇ ਉੱਤੇ ਕਿਉਂਕਿ ਜਿਹੜੇ ਵਿੜਕ ਸਭ ਤੋਂ ਵੱਧ ਇਹ ਜਾਨਵਰ ਆਪਣਾ ਦਿੰਦਾ। ਤੇ ਬਸ ਮਿੱਤਰੋ, ਵੀਡੀਓ ਬਣਾਉਣ ਦਾ ਮਤਲਬ ਇਹੀ ਸੀਗਾ ਕਿ ਆਪਣਾ ਦੋਸਤ ਜਿਹੜਾ ਡੀਹੋਰਨਿੰਗ ਕਰੀ ਜਾਂਦਾ। ਤੇ ਬਾਕੀ ਕਿਸਾਨ ਵੀਰੋ, ਜਿਹੜੀ ਇੱਕ ਤੁਹਾਨੂੰ ਦੱਸ ਦਿਆਂ ਵੀ ਕੁਛ ਮੇਰੇ ਡਾਕਟਰ ਵੀਰ ਭਰਾ ਇਹਨਾਂ ਸਿੰਗਾਂ ਦੇ ਉੱਪਰ ਨਾ ਕੋਲਗੇਟ ਲਾ ਦਿੰਦੇ ਆ, ਜਿਹੜੀ ਕਿ ਬਿਲਕੁਲ ਗਲਤ ਹੈ। ਕਮੈਂਟਾਂ ਦੇ ਵਿੱਚ ਦੱਸ ਦਿਓ ਵੀ ਉਹਦਾ ਕੀ ਫਾਇਦਾ ਹੁੰਦਾ ਜਿਹੜੀ ਕੋਲਗੇਟ ਲਾਉਂਦੇ ਆ। ਕੋਲਗੇਟ ਸ਼ਾਇਦ ਉਹ ਇਸ ਕਰਕੇ ਲਾਉਂਦੇ ਹੋਣਗੇ ਕਿ ਜ਼ਖਮ ਨੂੰ ਠੀਕ ਕਰ ਦੂ, ਪਰ ਬਿਲਕੁਲ ਕੋਲਗੇਟ ਜ਼ਖਮ ਨੂੰ ਠੀਕ ਨਹੀਂ ਕਰਦੀ।
ਹਾਂ, ਜਦੋਂ ਕਿਤੇ ਘਰੇਲੂ ਬੁੜੀਆਂ ਦੇ ਕਿਤੇ ਥੋੜ੍ਹਾ ਬਹੁਤਾ ਤਵੇ ਨਾਲ ਕਿਤੇ ਉਂਗਲ ਤੇ ਜਾਂ ਹੋਰ ਕਿਤੇ ਅੱਗ ਲੱਗ ਜਾਂਦੀ ਹੈ ਜਾਂ ਕਿਤੇ ਸੇਕ ਲੱਗ ਜਾਂਦਾ, ਉੱਥੇ ਕਈ ਵਾਰ ਲੇਡੀਜ਼ ਆਟਾ ਲਾ ਲੈਂਦੀਆਂ ਜਾਂ ਕੋਲਗੇਟ ਲਾ ਲੈਂਦੀਆਂ, ਠੰਡਕ ਮਿਲਦੀ ਹੈ। ਇਸ ਕਰਕੇ ਸ਼ਾਇਦ ਉਹ ਕੋਲਗੇਟ ਦਾ ਇਸਤੇਮਾਲ ਕਰਦੇ ਨੇ, ਪਰ ਉਹ ਬਿਲਕੁਲ ਗਲਤ ਹੈ। ਇਸ ਜਗ੍ਹਾ ਤੇ ਤੁਸੀਂ ਜਾਂ ਤਾਂ ਕੋਈ ਸਪਰੇਅ ਵਗੈਰਾ ਇਸਤੇਮਾਲ ਕਰ ਸਕਦੇ ਹੋ, ਟੋਪੀ ਕੇਅਰ ਵਗੈਰਾ, ਜਾਂ ਤੁਸੀਂ ਬੀਟਾਡੈਨ ਲਾ ਸਕਦੇ ਹੋ, ਪਰ ਆਪਾਂ ਜਿਹੜੀ ਚੀਜ਼ ਲਾਵਾਂਗੇ ਉਹ ਇੱਕ ਵੱਖਰੀ ਚੀਜ਼ ਹੈ। ਕੋਈ ਇਹ ਤੇ ਸਿੰਗਾਂ ਤੇ ਪੱਟੀ ਬੰਨ੍ਹਣ ਦੀ ਲੋੜ ਨਹੀਂ, ਕੋਈ ਲੱਤਾਂ ਬੰਨ੍ਹ ਕੇ ਰੱਖਣ ਦੀ ਲੋੜ ਨਹੀਂ, ਕੋਈ ਕੁਛ ਕਰਨ ਦੀ ਲੋੜ ਨਹੀਂ, ਠੀਕ ਹੈ। ਬਸ ਸਿਰਫ ਆਪਾਂ ਉਹ ਦਵਾਈ ਲਾਵਾਂਗੇ ਤੇ ਫੰਬੇ ਲਾਵਾਂਗੇ ਉੱਪਰ, ਫੰਬਿਆਂ ਦੇ ਉੱਪਰ ਦਵਾਈ ਲਾ ਦਾਂਗੇ ਤੇ ਇਹ ਓਨਾ ਚਿਰ ਫੰਬੇ ਨਹੀਂ ਲਹਿੰਦੇ ਜਿੰਨਾ ਚਿਰ ਜ਼ਖਮ ਬਿਲਕੁਲ ਥੱਲੋਂ ਠੀਕ ਨਹੀਂ ਹੁੰਦਾ। ਗੋਲਾਈ ਬਹੁਤ ਸੋਹਣੀ ਕਰੀ ਹੈ। ਬਸ ਇਹ ਸਿੰਗ ਪੂਰਾ ਵਧੀਆ ਸਿੰਗ ਬਣ ਗਿਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਕੋਈ ਫੋਟ ਸ਼ਾਖ ਬਿਲਕੁਲ ਨਹੀਂ ਨਿਕਲੂਗੀ। ਕਿਸਾਨ ਵੀਰੋ, ਟਾਂਕਿਆਂ ਤੇ ਲਾਉਣ ਵਾਲੀ ਆਪਾਂ ਦਵਾਈ ਜਿਹੜੀ ਟੈਂਸਰਾ ਬੈਂਜ਼ਾਈਨ ਇਸਤੇਮਾਲ ਕਰਦੇ ਹੁੰਦੇ ਆ, ਜ਼ਖਮ ਨੂੰ ਸੁਕਾਉਣ ਦੇ ਵਿੱਚ ਬਹੁਤ ਵਧੀਆ ਮਦਦ ਕਰ ਦਿੰਦੀ ਹੈ। ਹਾਂ ਕਿਸਾਨ ਵੀਰੋ, ਜੇਕਰ ਤੁਸੀਂ ਸਿੰਗ ਬਰਸਾਤ ਦੇ ਮੌਸਮ ਦੇ ਵਿੱਚ ਦਗਾਉਂਦੇ ਆ ਤਾਂ ਉਹਨਾਂ ਦਿਨਾਂ ਦੇ ਵਿੱਚ ਜੇਕਰ ਕਿਸੇ ਵੱਛੀ ਦੇ ਸਿੰਗ ਦਾਗੇ ਜਾਂਦੇ ਆ ਤਾਂ ਉਹਨਾਂ ਦਿਨਾਂ ਦੇ ਵਿੱਚ ਨਾਲ TT injection, tetanus ਤੋਂ ਇੰਜੈਕਸ਼ਨ ਲਾਉਣਾ ਬਹੁਤ ਜ਼ਰੂਰੀ ਹੁੰਦਾ। ਪਰ ਜੇਕਰ ਬਰਸਾਤ ਨਹੀਂ ਆ, ਇਹਨਾਂ ਦਿਨਾਂ ਦੇ ਵਿੱਚ, ਅਪ੍ਰੈਲ ਮਈ ਦੇ ਵਿੱਚ ਬਿਲਕੁਲ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਮੌਸਮ ਬਹੁਤ ਵਧੀਆ ਹੁੰਦਾ, ਜ਼ਖਮ ਜਲਦੀ ਸੁੱਕ ਜਾਂਦੇ ਨੇ। ਤੇ ਵੀਡੀਓ ਵਿੱਚ ਦੱਸਣ ਦਾ ਮਤਲਬ ਇਹੀ ਸੀਗਾ ਕਿ ਸਿੰਗ ਕਿਉਂ ਦਾਗਣੇ ਚਾਹੀਦੇ ਆ, ਕੀ ਫਾਇਦਾ, ਤੇ ਆਪਾਂ ਕਿੱਲੀਆਂ ਨਾਲ ਹੀ ਦਾਗ ਦਿੰਦੇ ਹਾਂ, ਕਿਤੇ ਤੇਜ਼ਾਬ ਵਗੈਰਾ ਨਾਲ ਨਹੀਂ ਦਾਗੇ। ਤੇ ਇਹ ਹੈ ਜੀ ਆਪਣਾ ਭਗਵਾਨ ਸਿੰਘ ਜੀ। ਭਗਵਾਨ ਸਿੰਘ, ਦਾਗ ਤੇ?
ਹੋਰ ਜੀ, ਦਾਗ ਤੇ।
ਤੇ ਪੀੜੀ ਕਿੰਨੇ ਚਿਰ ਦੀ ਕਰ ਦਿੰਦਾ?
ਹੈਂ?
ਪੀੜੀ ਕਿੰਨੇ ਚਿਰ ਦੀ ਕਰ ਦਿੰਦਾ?
ਕਰ ਹੀ ਦੇਈਦੇ ਜੀ।
ਹੈਂ?
2.5 ਕੁ ਮਹੀਨੇ ਦੀ ਕਰ ਦਿੰਦੇ। ਬਹੁਤ ਰਿਸਕ ਨਹੀਂ ਲਿਆ ਕਦੀ।
ਠੀਕ ਹੈ, ਜਾਣੀ ਕਿ 60 75 ਕੁ ਦਿਨਾਂ ਦੀ ਕਰ ਦਿੰਦੇ? 75 90 ਦਿਨਾਂ ਦੀ ਆਪਦੇ ਫਾਰਮ ਤੇ ਕਰ ਲੈਂਦਾ।
ਕਰ ਲੈਂਦਾ।
ਤੇ ਆਪਦੇ ਫਾਰਮ ਦਾ ਤਕਰੀਬਨ ਇਹਨੇ ਕੰਮ ਆਪਾਂ ਇਹਨੂੰ ਸਾਰਾ ਸਿਖਾਤਾ, AI ਵਗੈਰਾ, PD ਵਗੈਰਾ, HORNING, ਡੀਹੋਰਨਿੰਗ ਕਰਨੇ ਅੱਜ ਸਿਖਾਤੇ ਇਹਨੂੰ, ਆਪੇ ਕਰੀ ਜਾਂਦਾ, ਕੋਈ ਦਿੱਕਤ ਵਾਲੀ ਗੱਲ। ਇਸ ਤੋਂ ਬਾਅਦ ਕਰ ਲੇਗਾ?
ਕਰ ਲਾਂਗੇ।
ਠੀਕ ਹੈ, ਠੀਕ ਹੈ ਜੀ। ਵੀਡੀਓ ਵੇਖਣ ਦੇ ਲਈ ਧੰਨਵਾਦ। ਆਪਣਾ ਚੈਨਲ Khalsa dairy farm ਨੂੰ ਕਰ ਲਿਓ ਸਬਸਕ੍ਰਾਈਬ। ਜਿਹੜੇ ਆਪਾਂ ਆਹ ਫੰਬੇ ਲਾਉਣੇ ਆ, ਇਹਨਾਂ ਦੇ ਉੱਪਰ ਥੋੜ੍ਹਾ ਛੋਟਾ ਬਣਾਉਣਾ ਸੀ ਫੰਬਾ, ਇਹ ਤੋਂ ਅੱਧਾ ਹੀ ਬਣਾ, ਬਿਲਕੁਲ ਛੋਟਾ ਜਿਹਾ ਫੰਬਾ ਬਣਾ ਜਿਹੜਾ ਇਹਦੇ ਜ਼ਖਮ ਦੇ ਨਾ ਉੱਪਰ ਉੱਪਰ ਹੀ ਆ ਜੇ। ਹਾਂ, ਇਹਨਾਂ ਨੂੰ ਪਾਸੋਂ ਥੋੜ੍ਹਾ ਰਾਊਂਡ ਕਰ ਲਿਆ ਕਰ, ਇਹਨਾਂ ਨੂੰ ਪਾਸੋਂ ਥੋੜ੍ਹਾ ਰਾਊਂਡ ਕਰ। ਹਾਂ, ਪਾਸੋਂ ਰਾਊਂਡ ਕਰਕੇ ਨਾ ਗੋਲ, ਤੇ ਇਹਦੇ ਵਿੱਚ ਵਿੱਚ ਹੀ ਆਵੇ ਫਿੱਟ ਇਹ। ਹਾਂ, ਐ ਰਾਊਂਡ ਕਰ ਦਿਆ ਕਰ ਗੋਲ, ਨਾਲੇ ਤਾਂ ਪਾਸੇ ਫਲੂਸੜੇ ਜਿਹੇ ਨਹੀਂ। ਹੁਣ ਇਸ ਜਗ੍ਹਾ ਦੇ ਉੱਪਰ ਉੱਪਰ ਫਿੱਟ ਆ ਜੇ ਬਿਲਕੁਲ ਇਹ। ਬਸ ਠੀਕ ਹੈ। ਹੁਣ ਦਵਾਈ ਚੱਕ ਕੇ ਲਿਆ। ਦਵਾਈ ਆਪਾਂ ਜਿਹੜੀ ਲਾਉਣੇ ਆ ਟੈਂਸਰਾ ਬੈਂਜ਼ਾਈਨ, ਉਹ ਲਾਵਾਂਗੇ। ਤੇ ਫੰਬਾ, ਇੱਕ ਫੰਬੇ ਨੂੰ ਗਾਂ ਦੇ ਚੱਟਣ ਤੋਂ ਬਚਾਉਣਾ ਆ, ਚ ਪਾਈ ਵੀ ਆ, ਹਾਂ, ਗਾਂ ਦੇ ਆਪਾਂ ਚੱਟਣ ਤੋਂ ਬਚਾਉਣਾ ਤੇ ਜਾਂ ਇਹਨੂੰ ਪਾਣੀ ਨਹੀਂ ਲੱਗਣ ਦੇਣਾ। ਬਸ ਪਿੱਛੋਂ ਪਿੱਛੋਂ ਜਿਹੜਾ ਕੁਛ ਤੁਸੀਂ ਨਵ੍ਹਾਉਣਾ ਲਾ ਦੇ, ਹੌਲੀ ਹੌਲੀ ਕੇ ਲਾਈਂ, ਸਾਰੀ ਨਾ ਨਿਕਲ ਜੇ ਦਵਾਈ। ਆਰਾਮ ਨਾਲ, ਆਰਾਮ ਨਾਲ, ਨਾ ਆਰਾਮ ਨਾਲ। ਬਸ ਹੋਰ ਲਪਾ ਲਾ ਥੋੜ੍ਹੀ ਜਿਹੀ। ਤੇ ਇਹ ਆਪਾਂ ਦਵਾਈ ਲਾਈ ਜਾਂਦੇ ਹਾਂ।
ਇਹ ਹੈਗੀ ਟੈਂਸਰਾ ਬੈਂਜ਼ਾਈਨ। ਕੋਲਗੇਟ ਵਗੈਰਾ ਲਾਉਣ ਦੀ ਕੋਈ ਲੋੜ ਨਹੀਂ। ਜਿੱਥੇ ਇਹ ਲੱਗ ਗਈ, ਕੋਈ ਆਪਾਂ ਨੂੰ ਸਪਰੇਅ ਕਰਨ ਦੀ ਲੋੜ ਨਹੀਂ। ਇੱਕ ਮਿੰਟ ਰੁਕੀ ਭਗਵੰਤ ਬਾਈ, ਰੁਕ ਜਾ। ਬਸ ਇੱਦਾਂ ਜਦੋਂ ਇਹ ਲੱਗ ਗਈ ਨਾ, ਤੇ ਬਸ ਇਹਨੇ ਜ਼ਖਮ ਦੇ ਉੱਪਰ ਫੰਬੇ ਨੂੰ ਤਾਂ ਇੱਦਾਂ ਜਿਵੇਂ ਫੈਵੀਕੋਲ ਲਾਇਆ ਹੁੰਦਾ, ਇੱਦਾਂ ਚਿਪਕ ਜਾਣਾ। ਥੋੜ੍ਹਾ ਜਿਹਾ ਫੰਬਾ ਆਪਣਾ ਹਜੇ ਵੀ ਵੱਡਾ ਸੀਗਾ, ਤਾਂਹੀਓ ਬਾਹਰ ਹੈ, ਜੇ ਛੋਟਾ ਹੁੰਦਾ ਤਾਂ ਇਹਨੇ ਜ਼ਖਮ ਦੇ ਵਿੱਚ ਵਿੱਚ ਲੱਗ ਜਾਣਾ ਸੀਗਾ। ਥੋੜ੍ਹਾ ਜਿਹਾ ਫੰਬਾ ਛੋਟਾ ਬਣਾਇਆ ਕਰ। ਤੇ ਬਸ ਇਹ ਜ਼ਖਮ ਦੇ ਉੱਪਰ ਉੱਪਰ ਫਿੱਟ ਹੋ ਜਾਣਾ ਫੰਬਾ। ਇਹ ਓਨਾ ਦਿਨ ਨਹੀਂ ਲਹਿੰਦਾ ਜਿੰਨੇ ਦਿਨ ਜ਼ਖਮ ਠੀਕ ਨਹੀਂ ਹੁੰਦਾ। ਵੀਡੀਓ ਦੇਖਣ ਦੇ ਲਈ ਧੰਨਵਾਦ। ਆਪਣਾ ਚੈਨਲ Khalsa dairy farm ਨੂੰ ਕਰ ਲਿਓ ਸਬਸਕ੍ਰਾਈਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।